ਸੋ ਦਿਲੋਂ ਧੰਨਵਾਦ ਕਰਦਾ the city headline ਵਾਲਿਆਂ ਦਾ, ਜਿਨ੍ਹਾਂ ਨੇ ਮੇਰੀ ਮਦਦ ਕਰੀ, ਪਹਿਲੀ ਖਬਰ ਪ੍ਰਕਾਸ਼ਿਤ ਕਰੀ, ਜਿਹਦੇ ਨਾਲ ਸਾਰਿਆਂ ਨੂੰ ਪਤਾ ਲੱਗਿਆ। ਕਹਿੰਦੇ ਆ ਨਾ ਕਿ ਜਦ ਨੀਤ ਸਾਫ਼ ਹੋਵੇ, ਰੱਬ ਦਾ ਆਸ਼ੀਰਵਾਦ ਹੋਵੇ, ਤਾਂ ਬੜੀ ਤੋਂ ਬੜੀ ਸਮੱਸਿਆ ਦਾ ਹੱਲ ਹੋ ਜਾਂਦਾ ਹੈ।
ਮਾਤਾ ਜੀ ਨੂੰ ਅ, ਕਿਸ ਤਰ੍ਹਾਂ ਦੀ ਖੁਸ਼ੀ ਹੋਈ ਜਦੋਂ ਤੁਹਾਨੂੰ
ਜਦ ਇੰਨੀ ਲਾਈਫ ਟਾਈਮ ਦਾ ਸੁਪਨਾ ਪੂਰਾ ਹੋ ਜਾਵੇ ਤਾਂ ਹਰੇਕ ਕੋਈ ਭਾਵੁਕ ਭਾਵੁਕ ਹੋ ਜਾਂਦਾ।
ਅੱਜ ਤੁਹਾਡੇ ਪਿਤਾ ਜੀ ਦਾ ਸੁਪਨਾ ਜਿਹੜਾ ਪੂਰਾ ਹੋ ਗਿਆ?
ਦੇਖੋ, ਚਾਹੇ ਮੈਨੂੰ ਆਊਟਸੋਰਸ ਰਾਹੀਂ ਭਰਤੀ ਕੀਤਾ ਗਿਆ, ਲੇਕਿਨ ਕਿਤੇ ਨਾ ਕਿਤੇ ਉਹਨਾਂ ਦਾ ਸੁਪਨਾ ਅੱਜ ਮੈਂ ਪੂਰਾ ਕਰ ਰਿਹਾ। ਔਰ ਅੱਜ ਮੇਰਾ ਸੁਪਨਾ ਸਾਕਾਰ ਕਰਨ ਦੇ ਵਿੱਚ ਸਾਰੇ ਹੀ ਭਰਾਵਾਂ ਦਾ ਸਹਿਯੋਗ, ਭੈਣਾਂ ਦਾ ਸਹਿਯੋਗ ਹੈ। ਜੇ ਉਹ ਮੈਨੂੰ ਪੁਸ਼ ਨਾ ਕਰਦੇ ਤਾਂ ਮੈਂ ਆਪਣੀ ਲੜਾਈ ਜਾਰੀ ਨਾ ਰੱਖ ਪਾਉਂਦਾ। ਹੁਣ ਸਮਾਜ ਦੇ ਲਈ ਕੰਮ ਕਰੂੰਗਾ। ਉਹ ਜਿਹੜੇ ਭੈਣ ਭਰਾ ਨਸ਼ੇ ਦੇ ਦਲਦਲ 'ਚ ਫਸੇ ਨੇ, ਉਹਨਾਂ ਨੂੰ ਉੱਥੋਂ ਉੱਥੋਂ ਕੱਢ ਕੇ ਗਰਾਊਂਡ ਜੁਆਇਨ ਕਰਾਊਂਗਾ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ the city headlines ਤੇ ਮੈਂ ਜੈ ਕੁਮਾਰ। ਬੀਤੇ ਦਿਨ ਇੱਕ ਡੀਸੀ ਦਫ਼ਤਰ ਤੋਂ ਬਾਹਰ ਇੱਕ ਖਬਰ ਨਸ਼ਰ ਕੀਤੀ ਸੀ ਤਰੁਣ ਸ਼ਰਮਾ ਦੀ। ਉਹ ਖਬਰ ਨਸ਼ਰ ਕਰਦਿਆਂ ਸਾਨੂੰ ਦੁੱਖ ਵੀ ਬਹੁਤ ਲੱਗਾ ਸੀਗਾ, ਪਰ ਉਹ ਖਬਰ ਨਸ਼ਰ ਕਰਨਾ ਵੀ ਜ਼ਰੂਰੀ ਸੀ, ਕਿਉਂਕਿ ਉਹ ਖਬਰ ਜੇ ਨਸ਼ਰ ਨਾ ਹੁੰਦੀ ਤੇ ਸ਼ਾਇਦ ਅੱਜ ਉਹੀ ਤਰੁਣ ਸ਼ਰਮਾ ਨੂੰ ਨੌਕਰੀ ਨਾ ਮਿਲਦੀ। ਤਾਂ ਅੱਜ ਜਗ੍ਹਾ ਵੀ ਉਹੀ ਹੈ, ਬਿਲਕੁਲ ਉੱਥੇ ਹੀ ਖੜੇ ਆ, ਤਰੁਣ ਸ਼ਰਮਾ ਵੀ ਉਹੀ ਹੈ, ਸੱਚਾ ਯਾਦਵ ਵੀ ਉਹੀ ਹੈ। ਤੇ ਅੱਜ ਸਭ ਤੋਂ ਪਹਿਲਾਂ ਤਾਂ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ the city headlines the sorry team ਦੇ ਵੱਲੋਂ।
Thank you so much sir, ਤੁਹਾਡਾ ਦਿਲੋਂ ਧੰਨਵਾਦ ਕਿ ਤੁਸੀਂ ਮੇਰੀ ਨਿਊਜ਼ ਇੰਨੀ ਵਾਇਰਲ ਕਰੀ, ਤੇ ਦਿਲੋਂ ਧੰਨਵਾਦ ਤੁਹਾਡੀ ਪੂਰੀ ਟੀਮ ਦਾ ਤੇ ਉਹ ਹਰ ਇੱਕ ਉਸ ਮੀਡੀਆ ਪਰਸਨ ਦਾ ਜਿਹਨੇ ਮੇਰੀ ਆਵਾਜ਼ ਨੂੰ ਬੁਲੰਦ ਕਰਿਆ।
ਹੂੰ ਹੂੰ ਅੱਛਾ ਤਰੁਣ, ਅ, ਇਹ ਉਹੀ ਜਗ੍ਹਾ, ਜਿਵੇਂ ਮੈਂ ਪਹਿਲਾਂ ਕਿਹਾ, ਉਹੀ ਜਗ੍ਹਾ ਹੈ, ਸਭ ਕੁਝ ਉਹੀ ਹੈ, ਸਿਰਫ ਥੋੜਾ ਜਿਹਾ ਡਿਫਰੈਂਸ ਹੋਇਆ ਹੈ ਕਿ ਤੁਸੀਂ ਉਸ ਦਿਨ ਨੌਕਰੀ ਲਈ ਬੈਠੇ ਸੀ, ਅੱਜ ਨੌਕਰੀ ਲੈ ਕੇ ਇੱਥੇ ਬੈਠੇ ਹੋ।
ਜੀ।
ਕੀ ਕਹੋਗੇ?
ਬਸ ਕਹਿੰਦੇ ਆ ਨਾ ਕਿ ਜਦ ਨੀਤ ਸਾਫ਼ ਹੋਵੇ, ਰੱਬ ਦਾ ਆਸ਼ੀਰਵਾਦ ਹੋਵੇ, ਤਾਂ ਬੜੀ ਤੋਂ ਬੜੀ ਸਮੱਸਿਆ ਦਾ ਹੱਲ ਹੋ ਜਾਂਦਾ ਹੈ। ਸੋ ਇਹਦੇ ਲਈ ਸਭ ਤੋਂ ਪਹਿਲਾਂ ਮੈਂ ਧੰਨਵਾਦ ਕਰਦਾ ਕੁਮਾਰ ਗੌਰਵ ਜੀ ਦਾ, ਜਿਨ੍ਹਾਂ ਨੇ ਮੈਨੂੰ ਮੇਰੇ ਇੱਕ ਛੋਟਾ ਭਾਈ ਬਣ ਕੇ ਮੇਰੇ ਨਾਲ ਖੜੇ ਰਹੇ।
ਮੇਰਾ ਫਰਜ਼ ਸੀ ਪੁੱਤਰਾ।
ਸੋ ਦਿਲੋਂ ਧੰਨਵਾਦ ਕਰਦਾ ਔਰ ਉਸ ਸ਼ਖਸ ਦਾ ਜਿਹਨੇ ਚਾਹੇ ਥੋੜੀ ਹੈਲਪ ਕਰੀ ਲੇਕਿਨ ਮੇਰੀ ਸਪੋਰਟ ਕਰੀ। ਔਰ ਸਭ ਤੋਂ ਬੜਾ ਮੈਂ ਧੰਨਵਾਦ ਕਰਦਾ ਕਰਨ ਔਜਲਾ ਭਾਈ ਦਾ, ਜਿਨ੍ਹਾਂ ਨੇ ਮੇਰੇ ਸਿਰ ਤੋਂ ਛੱਤ ਜਾਣ ਤੋਂ ਬਚਾਤੀ, ਤੇ ਹਰ ਇੱਕ ਉਸ ਐਨ ਆਰ I ਭਰਾ ਦਾ, ਇੰਡੀਆ ਦੇ ਪੰਜਾਬ ਦੇ ਭਰਾ ਦਾ, ਜਿਹਨੇ ਚਾਹੇ ਮੇਰੀ ਦਸ ਰੁਪਏ ਦੀ ਮਦਦ ਕਰੀ ਲੇਕਿਨ ਮੈਨੂੰ ਮਦਦ।
ਅੱਛਾ, ਤੁਸੀਂ ਉਸ ਦਿਨ ਇਹ ਜ਼ਿਕਰ ਕੀਤਾ ਸੀਗਾ ਕਿ ਮੇਰੇ ਪਿਤਾ ਜੀ ਦਾ ਇਹ ਸੁਪਨਾ ਸੀ, ਉਦੋਂ ਅੰਦਰੋਂ ਨਾ ਵੀ ਆਵਾਜ਼ ਉੱਠੀ ਸੀ ਸਾਰਿਆਂ ਦੇ ਵੀ ਨਹੀਂ, ਇਸ ਬੰਦੇ ਨੂੰ ਨੌਕਰੀ ਮਿਲਣੀ ਚਾਹੀਦੀ ਹੈ। ਅੱਜ ਤੁਹਾਡੇ ਪਿਤਾ ਜੀ ਦਾ ਸੁਪਨਾ ਜਿਹੜਾ ਪੂਰਾ ਹੋ ਗਿਆ।
ਦੇਖੋ, ਚਾਹੇ ਮੈਨੂੰ ਆਊਟਸੋਰਸ ਰਾਹੀਂ ਭਰਤੀ ਕੀਤਾ ਗਿਆ, ਲੇਕਿਨ ਕਿਤੇ ਨਾ ਕਿਤੇ ਉਹਨਾਂ ਦਾ ਸੁਪਨਾ ਅੱਜ ਮੈਂ ਪੂਰਾ ਕਰ ਰਿਹਾ। ਔਰ ਐਦਾਂ ਹੀ ਇੱਕ ਦਿਨ ਮੈਂ ਓਲੰਪਿਕ ਦੇ ਵਿੱਚ ਜਾ ਕੇ ਆਪਣੇ ਇਸ ਪੰਜਾਬ, ਆਪਣੇ ਦੇਸ਼ ਵਾਸੀਆਂ ਦਾ ਵੀ ਉਹ ਸੁਪਨਾ ਪੂਰਾ ਕਰੂੰਗਾ।
ਅੱਛਾ, ਹੁਣ ਅ, ਕਿਹੜੀ ਨੌਕਰੀ ਮਿਲੀ ਹੈ ਤੇ ਕੀ ਅੱਗੇ ਦੇ ਤੁਹਾਡੇ ਪਲਾਨ ਨੇ?
ਉਹ ਈਓ ਸਾਹਿਬ ਦੀ ਗੱਲ ਹੋਈ ਸੀ ਆਪਣੇ ਕੁਮਾਰ ਗੌਰਵ ਜੀ ਨਾਲ, ਤੇ ਤੁਸੀਂ ਸਰ ਦੱਸ ਸਕਦੇ ਹੋ।
ਦੇਖੋ, ਤਰੁਣ ਪੰਜਾਬ ਦਾ ਉਹ ਖਿਡਾਰੀ ਹੈ, ਸਿਰਫ ਖਿਡਾਰੀ ਨਹੀਂ ਹੈ, ਤਰੁਣ ਪੰਜਾਬ ਦਾ ਗਰਵ ਹੈ। ਤਰੁਣ ਇੰਟਰਨੈਸ਼ਨਲ ਅਠਾਰਾਂ gold medal, gold medal medal ਹਰ ਤਰ੍ਹਾਂ ਜਿੱਤਣ ਵਾਲਾ, ਅਠਾਰਾਂ ਮੈਡਲ ਜਿੱਤਣ ਵਾਲਾ ਇਕਲੌਤਾ ਖਿਡਾਰੀ ਹੈ ਪੈਰਾ ਕਰਾਟੇ ਦਾ। ਤਰੁਣ ਵਰਗੇ ਜਿਹੜੇ ਨੌਜਵਾਨ ਹੈ, ਇਹ ਰੋਲ ਮਾਡਲ ਹੈ, ਇਹ ਰੋਲ ਮਾਡਲ ਹੈ ਸਿਰਫ ਪੰਜਾਬ ਦੇ ਨਹੀਂ, ਇਸ ਦੇਸ਼ ਦੇ ਨੌਜਵਾਨਾਂ ਲਈ, ਖਾਸ ਕਰ ਉਹਨਾਂ ਲਈ ਜਿਹੜਾ ਨਸ਼ੇ ਨੂੰ ਚੁਣਦੇ ਹੈ, ਜਿਹੜੇ ਵਿਦੇਸ਼ਾਂ ਜਾਣਾ ਚਾਹੁੰਦੇ ਹੈ। ਤਰੁਣ ਨੇ ਨਸ਼ੇ ਨੂੰ ਨਹੀਂ ਦੋਸਤ, ਤਰੁਣ ਨੇ ਵਿਦੇਸ਼ਾਂ ਜਾਣਾ ਨਹੀਂ ਚੁਣਿਆ, ਤਰੁਣ ਨੇ ਗੇਮ ਚੁਣੀ, ਖੇਡ ਚੁਣੀ ਔਰ ਉਹਦੇ ਵਿੱਚ ਕੁਝ ਕਰਕੇ ਦਿਖਾਇਆ।
ਅ, ਤਰੁਣ, ਅ, ਅ, ਜਦੋਂ ਤੁਹਾਨੂੰ ਪਤਾ ਲੱਗਾ ਵੀ ਸਾਨੂੰ ਨੌਕਰੀ ਮਿਲ ਗਈ ਹੈ, ਕਿਸ ਤਰ੍ਹਾਂ ਦਾ ਮਹਿਸੂਸ ਕੀਤਾ? ਕਿਉਂਕਿ ਇਹ ਇੱਕ ਦਿਨ ਦਾ ਸੁਪਨਾ ਨਹੀਂ, ਦੋ ਦਿਨ ਦਾ ਸੁਪਨਾ ਨਹੀਂ, ਤੁਹਾਡੇ ਪੂਰੀ ਜ਼ਿੰਦਗੀ ਦਾ, ਅੱਧੀ ਜ਼ਿੰਦਗੀ ਤੁਹਾਡੀ ਅ, ਨਿਕਲ ਚੁੱਕੀ ਹੈ ਤੇ ਅੱਧੀ ਜ਼ਿੰਦਗੀ ਦਾ ਸੁਪਨਾ ਸੀ।
ਤਾਂ ਮੈਂ thank you ਤਾਂ ਮੈਂ ਸ- ਸਾਰੇ ਪ੍ਰਸ਼ਾਸਨ ਨੂੰ ਕਰੂੰਗਾ, ਭਗਵੰਤ ਮਾਨ ਸਾਹਿਬ ਨੂੰ ਕਰੂੰਗਾ, ਸਪੋਰਟਸ ਮਿਨਿਸਟਰ ਸਾਹਿਬ ਨੂੰ ਕਰੂੰਗਾ, ਏਡੀਸੀ ਤੇ ਡੀਸੀ ਸਾਹਿਬ ਦਾ ਕਰੂੰਗਾ, ਐਮਐਲਏ ਸਾਹਿਬ ਤੇ ਈਓ ਸਾਹਿਬ ਦਾ ਕਰੂੰਗਾ। ਔਰ ਅੱਜ ਮੇਰਾ ਸੁਪਨਾ ਸਾਕਾਰ ਕਰਨ ਦੇ ਵਿੱਚ ਸਾਰੇ ਹੀ ਭਰਾਵਾਂ ਦਾ ਸਹਿਯੋਗ, ਭੈਣਾਂ ਦਾ ਸਹਿਯੋਗ ਹੈ। ਜੇ ਉਹ ਮੈਨੂੰ ਪੁੱਛ ਨਾ ਕਰਦੇ ਤਾਂ ਮੈਂ ਆਪਣੀ ਲੜਾਈ ਜਾਰੀ ਨਾ ਕਰ- ਰੱਖ ਪਾਉਂਦਾ। ਸੋ ਦਿਲੋਂ ਧੰਨਵਾਦ ਕਰਦਾ ਦ ਸਿਟੀ ਹੈਡਲਾਈਨ ਵਾਲਿਆਂ ਦਾ, ਜਿਨ੍ਹਾਂ ਨੇ ਮੇਰੀ ਮਦਦ ਕਰੀ, ਪਹਿਲੀ ਖਬਰ ਪ੍ਰਕਾਸ਼ਿਤ ਕਰੀ, ਜਿਹਦੇ ਨਾਲ ਸਾਰਿਆਂ ਨੂੰ ਪਤਾ ਲੱਗਿਆ।
ਅੱਛਾ, ਅ, ਮਾਤਾ ਜੀ ਨੂੰ ਵੀ ਪਤਾ ਲੱਗਿਆ ਹੋਵੇਗਾ, ਮਾਤਾ ਜੀ ਨੂੰ ਅ, ਕਿਸ ਤਰ੍ਹਾਂ ਦੀ ਖੁਸ਼ੀ ਹੋਈ ਜਦੋਂ ਤੁਹਾਨੂੰ ਅ, ਖੁਸ਼ੀ ਮਿਲੀ?
ਬਹੁਤ ਉਹਨਾਂ ਭਾਵੁ ਭਾਵੁਕ ਹੋਈ ਜਾਂਦਾ ਵੀਰੇ, ਜਦ ਇੰਨੀ ਲਾਈਫ ਟਾਈਮ ਦਾ ਸੁਪਨਾ ਪੂਰਾ ਹੋ ਜਾਵੇ ਤਾਂ ਹਰੇਕ ਕੋਈ ਭਾਵੁਕ ਭਾਵੁਕ ਹੋ ਜਾਂਦਾ। ਸੋ ਮੈਂ, ਮੇਰੇ ਮਾਤਾ, ਮੇਰੇ ਭਰਾ ਸਾਰੇ ਭਾਵੁਕ ਹੋ ਗਏ ਸੀ।
ਹੂੰ। ਅੱਛਾ, ਹੁਣ ਹੁਣ ਨੌਕਰੀ ਲੱਗ ਗਈ, ਹੁਣ ਤੁਹਾਡੇ ਅ, ਪਹਿਲੋਂ ਵੀ ਸੁਪਨੇ ਹੋਣਗੇ, ਹੁਣ ਕੀ ਜਿਹੜੇ ਸੁਪਨੇ ਸਾਕਾਰ ਕਰਨੇ ਆ ਤੁਸੀਂ, ਹੁਣ ਕੀ ਕੀ ਅੱਗੇ ਵਾਸਤੇ ਸੋਚਿਆ?
ਹੁਣ ਸਮਾਜ ਦੇ ਲਈ ਕੰਮ ਕਰੂੰਗਾ। ਉਹ ਜਿਹੜੇ ਭੈਣ ਭਰਾ ਨਸ਼ੇ ਦੇ ਦਲਦਲ 'ਚ ਫਸੇ ਨੇ, ਉਹਨਾਂ ਨੂੰ ਉੱਥੋਂ ਉੱਥੋਂ ਕੱਢ ਕੇ ਗਰਾਊਂਡ ਜੁਆਇਨ ਕਰਾਊਂਗਾ ਔਰ ਇਹਨਾਂ ਉਹਨਾਂ ਦੀ ਜਿੰਨੀ ਹੋ ਸਕੇ ਮਦਦ ਕਰੂੰਗਾ।
ਅ, ਸਮਾਜ ਤੁਹਾਨੂੰ ਪਹਿਲਾਂ ਨੌਕਰੀ ਮਿਲਣ ਤੋਂ ਪਹਿਲਾਂ ਕਿਸ ਤਰ੍ਹਾਂ ਦੇਖਦਾ ਸੀ?
ਸਮਾਜ ਪਹਿਲੇ ਨੌਕਰੀ ਤੋਂ ਪਹਿਲਾਂ ਇਹੀ ਦੇਖਦਾ ਸੀ ਕਿ ਇੱਕ ਪਲੇਅਰ ਸੜਕਾਂ ਤੇ ਰੁਲ ਰਿਹਾ, ਬਟ ਅੱਜ ਕਿਤੇ ਨਾ ਕਿਤੇ ਮੇਰਾ ਮੁੱਲ ਪਿਆ। ਸੋ ਦਿਲੋਂ ਧੰਨਵਾਦ ਕਰਦਾ ਸਾਰਿਆਂ ਦਾ।
ਠੀਕ ਹੈ। ਅ, ਇਹ ਸਾਡੇ ਸਨ ਤਰੁਣ ਸ਼ਰਮਾ, ਜਿਨ੍ਹਾਂ ਨੂੰ ਅੱਜ ਨੌਕਰੀ ਮਿਲੀ ਹੈ। ਤਾਂ ਉੱਥੇ ਹੀ ਸਿਟੀ ਹੈਡਲਾਈਨਸ ਵੱਲੋਂ ਖਬਰ ਜਿਹੜੀ ਪਹਿਲਾਂ ਨਸ਼ਰ ਕੀਤੀ ਗਈ ਸੀ, ਜੋ ਅ, ਸੈਂਕੜਾ ਹਜ਼ਾਰਾਂ ਕਰੋੜਾਂ ਲੋਕਾਂ ਨੇ ਦੇਖਿਆ, ਤੇ ਉਸ ਤੋਂ ਬਾਅਦ ਉਸ ਖਬਰ ਦਾ ਐਸਾ ਅਸਰ ਹੋਇਆ ਕਿ ਅੱਜ ਉਹੀ ਸ਼ਖਸ, ਜਿਵੇਂ ਮੈਂ ਪਹਿਲਾਂ ਕਿਹਾ ਕਿ ਉਹ ਸ਼ਖਸ ਉਸ ਦਿਨ ਨੌਕਰੀ ਦੇ ਲਈ ਬੈਠਾ ਸੀ ਤੇ ਅੱਜ ਨੌਕਰੀ ਲੈ ਕੇ ਇੱਥੇ ਬੈਠਾ ਹੈ ਤੇ ਸਾਰੇ ਅਫ- ਅਫਸਰ ਵੱਡੇ ਸਾਹਿਬਾਨਾਂ ਦਾ ਜਿਹੜਾ ਧੰਨਵਾਦ ਕਰਨ ਪਹੁੰਚਾ ਹੈ। ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਜੋ ਕੋਈ ਵੀ ਵਿਅਕਤੀ, ਕੋਈ ਵੀ ਇਨਸਾਨ ਆਪਣੀ ਹਿੰਮਤ ਨਾ ਹਾਰੇ ਤੇ ਇਸ ਤਰ੍ਹਾਂ ਹੀ ਕੜੀ ਮਿਹਨਤ ਕਰਦਾ ਰਹੇ ਤਾਂ ਜੋ ਉਹ ਆਪਣੀ ਜ਼ਿੰਦਗੀ ਦੇ ਵਿੱਚ ਸਫਲ ਹੋ ਜਾਵੇ। ਕੈਮਰਾਮੈਨ ਪ੍ਰਿੰਸ ਦੇ ਨਾਲ the city headlines, Jai Kumar.